Haqeeqat T V Punjabi ਦੀ ਖਬਰ ਦਾ ਹੋਇਆ ਅਸਰ। ਬੀਤੇ ਦਿਨੀ ਲਹਿਰਾ ਗਾਗਾ ਦੇ ਨੇੜਲੇ ਪਿੰਡ ਗਾਗਾ ਤੋਂ ਇੱਕ ਫੌਜੀ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਫੌਜੀ ਦੇ ਘਰੇ ਖੜੇ ਬੁਲਟ ਦਾ ਚਲਾਨ ਕਰ ਦਿੱਤਾ ਗਿਆ ਤੇ ਜਦੋਂ ਫੌਜੀ ਨੂੰ ਫੋਨ ਤੇ ਮੈਸੇਜ ਆਇਆ ਤਾਂ ਉਹ ਹੈਰਾਨ ਹੋ ਗਿਆ। ਉਸ ਤੋਂ ਬਾਅਦ ਛੁੱਟੀ ਆਏ ਫੌਜੀ ਨੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਤੇ ਉਹਨਾਂ ਨੇ ਹਕੀਕਤ ਟੀਵੀ ਪੰਜਾਬੀ ਦਾ ਸਹਾਰਾ ਲਿਆ ਤੇ ਖਬਰ ਨਸ਼ਰ ਹੋਣ ਤੋਂ ਬਾਅਦ ਅੱਜ ਇਸ ਫੌਜੀ ਨੂੰ ਇਨਸਾਫ ਮਿਲਿਆ। ਆਓ ਸੁਣਦੇ ਹਾਂ।
ਤਾਂ ਇਸ ਪੂਰੇ ਮਾਮਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਫੌਜੀ ਅਮਰਜੀਤ ਸਿੰਘ ਜੀ। ਫੌਜੀ ਅਮਰਜੀਤ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ।
ਸਤਿ ਸ਼੍ਰੀ ਅਕਾਲ ਮੈਮ। ਸਭ ਸਭ ਤੋਂ ਪਹਿਲਾਂ ਮੈਮ ਮੈਂ ਹਕੀਕਤ ਟੀਵੀ ਪੰਜਾਬੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣੇ ਚੈਨਲ ਤੇ ਮੇਰੀ ਖਬਰ ਲਗਾਈ, ਜਿਸ ਦਾ ਅਸਰ ਦੇਖਣ ਨੂੰ ਮਿਲਿਆ ਕਿ ਮੇਰਾ ਮਸਲਾ ਹੱਲ ਹੋ ਗਿਆ ਹੈ।
ਸਤਿ ਸ਼੍ਰੀ ਅਕਾਲ ਜੀ। ਜੀ ਜੀ ਅਮਰਜੀਤ ਸਿੰਘ ਜੀ, ਤੁਸੀਂ ਇਸ ਤੋਂ ਬਾਅਦ ਜਦੋਂ ਤੁਹਾਡੀ ਖਬਰ ਨਸ਼ਰ ਹੋਈ ਆ ਤਾਂ ਹੁਣ ਅ, ਜਿਹੜੀ ਚਲਾਨ ਦੀ ਗੱਲ ਹੈ ਤੀ ਹੁਣ ਕੀ ਹੁਣ ਤੁਹਾਨੂੰ ਚਲਾਨ ਭਰਨਾ ਪਵੇਗਾ ਜਾਂ ਨਾ, ਜਾਂ ਕਿਹੜੇ-ਕਿਹੜੇ ਅਫਸਰਾਂ ਦੇ ਤੁਹਾਨੂੰ ਜਿਹੜੇ ਕਿ ਫੋਨ ਆਏ ਸੀਗੇ ਇਸ ਮਸਲੇ ਨੂੰ ਲੈ ਕੇ?
ਹਾਂਜੀ ਮੈਮ ਜੀ, ਮੇਰੇ ਕੋਲੇ ਮਾਨਸਾ ਪੁਲਿਸ ਡੀਐਸਪੀ ਸਾਹਿਬ ਅਤੇ ਟ੍ਰੈਫਿਕ ਇੰਚਾਰਜ ਮਾਨਸਾ ਪੁਲਿਸ ਸਾਹਿਬ ਦੇ ਫੋਨ ਆਏ ਸੀਗੇ, ਜਿਸ ਵਿੱਚ ਉਹਨਾਂ ਨੇ ਜਿਸ ਵਿੱਚ ਉਹਨਾਂ ਨੇ ਮੇਰੀ ਪੂਰੀ ਗੱਲ ਸੁਣੀ, ਮਸਲਾ ਹੱਲ ਹੋਇਆ। ਮੇਰਾ ਕੱਟਿਆ ਦੋ ਹਜ਼ਾਰ ਦਾ ਚਲਾਨ ਹੋਇਆ ਸੀ, ਜੋ ਉਹ ਡੀਐਸਪੀ ਸਾਹਿਬ ਤੇ ਮਾਨਸਾ ਟ੍ਰੈਫਿਕ ਇੰਚਾਰਜ ਮਾਨਸਾ ਨੇ ਮੈਨੂੰ ਭਰਨ ਤੋਂ ਮਨਾ ਕੀਤਾ ਹੈ ਤੇ ਕਿਹਾ ਕਿ ਇਹ ਜੁਰਮਾਨਾ ਹੁਣ ਅਸੀਂ ਆਪ ਹੀ ਭਰਾਂਗੇ।
ਜੀ ਜੀ ਅਮਰਜੀਤ ਸਿੰਘ ਜੀ, ਪੁਲਿਸ ਦੀ ਇਸ ਕਾਰਗੁਜ਼ਾਰੀ ਬਾਰੇ ਤੁਹਾਡਾ ਕੀ ਕਹਿਣਾ, ਜੋ ਤੁਹਾਡਾ ਅ, ਮਸਲਾ ਜਿਹੜਾ ਕਿ ਇਹ ਹੱਲ ਹੋ ਗਿਆ? ਕਿਉਂਕਿ ਜਦੋਂ ਤੁਹਾਨੂੰ ਮੈਸੇਜ ਆਉਂਦਾ ਤੇ ਤੁਸੀਂ ਹੈਰਾਨ ਹੋ ਜਾਂਦੇ ਹੋ ਕਿ ਘਰ ਖੜੇ ਬੁਲਟ ਦਾ ਆਖਿਰ ਅ, ਜਿਹੜਾ ਚਲਾਨ ਆ ਉਹ ਕਿਵੇਂ ਕੱਟਿਆ ਜਾਂਦਾ। ਤਾਂ ਹੁਣ ਤੁਸੀਂ ਅਫਸਰਾਂ ਨਾਲ ਗੱਲਬਾਤ ਹੋਈ, ਤੁਹਾਨੂੰ ਫੋਨ ਕਾਲਸ ਆਏ, ਉਸ ਤੋਂ ਬਾਅਦ ਮਸਲਾ ਹੱਲ ਹੋਇਆ, ਤਾਂ ਹੁਣ ਤੁਸੀਂ ਪੁਲਿਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਮ ਜੀ, ਜੋ ਪੁਲਿਸ ਮਾਨਸਾ ਪੁਲਿਸ ਨੇ ਮੇਰਾ ਚਲਾਨ ਹੈ ਜੋ ਆਪਣੇ ਲੈਵਲ 'ਤੇ ਲੈ ਕੇ ਉਸਨੂੰ ਭੁਗਤਣ ਦੀ ਮਤਲਬ ਗੱਲ ਕਹੀ ਹੈ ਵੀ ਅਸੀਂ ਆਪ ਭੁਗਤਾਂਗੇ। ਪਰ ਉਸ ਵਿੱਚ ਇੱਕ ਗੱਲ ਸਮਝ ਵੀ ਲੱਗੀ ਹੈ, ਜੋ ਡੀਐਸਪੀ ਸਾਹਿਬ ਨੇ ਗੱਲ ਕਹੀ ਸੀ ਕਿ ਅੱਗੇ ਤੋਂ ਅਸੀਂ ਨੇ ਇੱਕ ਮਤਲਬ ਕਿ ਕੋਈ ਟੀਮ ਬਣਾ ਲਈ ਹੈ ਵੀ ਕਿਤੇ ਵੀ ਕੋਈ ਟ੍ਰੈਫਿਕ ਇੰਚਾਰਜ ਜਾਂ ਕੋਈ ਵੀ ਕਿਤੇ ਅਸੀਂ ਚਲਾਨ ਕੱਟਦੇ ਹਾਂ ਤਾਂ ਜੋ ਵੀ ਨੰਬਰ ਪਲੇਟ ਵਹੀਕਲ ਦੀ ਲੱਗੀ ਹੋਊਗੀ, ਉਸਨੂੰ ਪ੍ਰੋਪਰ ਚੈੱਕ ਕੀਤਾ ਜਾਊਗਾ।
ਜੀ।
ਜੋ ਤੇਰਾ ਚਲਾਨ ਹੋਇਆ ਸੀ, ਉਸਨੇ ਮੈਨੂੰ ਮਤਲਬ ਕਿਹਾ ਉਹ ਪੂਰੀ ਗਲਤੀ ਨਾਲ ਹੋਇਆ ਹੈ, ਉਹ ਕਿਸੇ ਸਕੂਟਰੀ 'ਤੇ ਲੱਗਿਆ ਹੋਇਆ ਸੀਗਾ
ਜੀ।
ਤੇ ਉਹ ਉਹਨਾਂ ਨੇ ਗਲਤੀ ਮਹਿਸੂਸ ਕੀਤੀ ਵੀ ਇਸ ਗਲਤੀ ਨਾਲ ਅਸੀਂ ਕੱਟ ਦਿੱਤਾ ਹੈ, ਜੋ ਕਿ ਅੱਗੇ ਤੋਂ ਅਸੀਂ ਜੋ ਵੀ ਕਾਰਵਾਈ ਕਰਾਂਗੇ। ਤਾਂ ਉਹਨਾਂ ਨੇ ਇੱਕ ਕੋਈ ਟੀਮ ਬਣਾਈ ਹੈ, ਉਹਨਾਂ ਨੇ ਆਪਣਾ ਮਤਲਬ ਅੱਗੇ ਦੇ ਵਿੱਚ ਇਸ ਦਾ ਸੁਧਾਰ ਕੀਤਾ ਇਸ ਗੱਲ ਨੂੰ ਲੈ ਕੇ ਵੀ ਅੱਗੇ ਤੋਂ ਅਸੀਂ ਜੇ ਕੋਈ ਵੀ ਚਲਾਨ ਕਰਦੇ ਹਾਂ ਤਾਂ ਉਸਨੂੰ ਪ੍ਰੋਪਰ ਚੈੱਕ ਕੀਤਾ ਜਾਊਗਾ।
ਜੀ।
ਹਾਂਜੀ ਮੈਮ,
ਬਹੁਤ ਬਹੁਤ ਸ਼ੁਕਰੀਆ ਅਮਰਜੀਤ ਸਿੰਘ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਮੈਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਖੈਰ ਦੱਸ ਦਈਏ ਕਿ ਫੌਜੀ ਨੂੰ ਇਨਸਾਫ ਮਿਲਿਆ, ਜਿਸ ਤੋਂ ਬਾਅਦ ਫੌਜੀ ਨੇ Haqeeqat TV Punjabi ਦਾ ਤਹਿ ਦਿਲੋਂ ਧੰਨਵਾਦ ਕੀਤਾ ਹੈ, ਕਿਉਂਕਿ ਅੱਜ ਉਸ ਦਾ ਮਸਲਾ ਹੱਲ ਹੋ ਗਿਆ ਤੇ ਨਾਲ ਹੀ ਮੰਗ ਕੀਤੀ ਹੈ ਕਿ ਇਸ ਮਾਮਲੇ ਦੇ ਵਿੱਚ ਜੋ ਅਜਿਹੇ ਲੋਕ ਨੇ ਉਹਨਾਂ ਦੀ ਜਾਂਚ ਪੜਤਾਲ ਵੀ ਪ੍ਰਸ਼ਾਸਨ ਨੂੰ ਜ਼ਰੂਰ ਕਰਨੀ ਚਾਹੀਦੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।